ਕਹਿੰਦਾ ਦੋ ਵੀਡੀਓ ਹੋ ਗਈਆਂ ਵਾਇਰਲ ਤੇ ਛੇ ਵਾਲੇ ਪੈਂਡਿੰਗ ਚ ਹੈ, ਰੰਧਾਵਾ ਹੀ ਦੱਸੂਗਾ ਜਲਦੀ ਨੌ।
ਫੇਮਸ ਇੰਸਟਾਗ੍ਰਾਮਰ Aman Ramgarhia ਨਾਮ ਦੀ ਕੁੜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੀਤੇ ਦਿਨ ਹੀ ਵਾਇਰਲ ਹੋਈ ਸੀ, ਜੋ ਵੀਡੀਓ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਹੋਣੀ। ਇਸ ਬਾਰੇ ਅਮਨ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀਆਂ ਸਾਂਝੀਆਂ ਕੀਤੀਆਂ ਸੀ, ਜਿਹਦੇ ਵਿੱਚ ਉਸਨੇ ਇਹੀ ਕਿਹਾ ਸੀ ਕਿ ਮੈਂ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਇਹੀ ਰਿਕੁਐਸਟ ਕਰਦੀ ਹਾਂ ਕਿ ਮੇਰੀ ਵੀਡੀਓ ਨੂੰ ਹੁਣ ਅੱਗੇ ਨਾ ਸ਼ੇਅਰ ਕੀਤਾ ਜਾਵੇ, ਕਿ ਮੇਰੀ ਫੈਮਿਲੀ ਇਸ ਟਾਈਮ ਬਹੁਤ ਜ਼ਿਆਦਾ ਦੁਖੀ ਆ ਗਈ ਤੇ ਮੈਨੂੰ ਵੀ ਨਾ ਤੰਗ ਕੀਤਾ ਜਾਵੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਅਮਨ ਨੇ ਇਹ ਵੀ ਗੱਲ ਕਲੀਅਰ ਕੀਤੀ ਸੀ ਕਿ ਉਹ ਵੀਡੀਓ ਰੀਅਲ ਆ ਗਈ, ਤੇ ਅਮਨ ਨੇ ਇਹ ਵੀ ਦੱਸਿਆ ਕਿ ਮੈਂ ਉਸ ਬੰਦੇ ਦੇ ਉੱਪਰ ਟਰਸਟ ਕਰਦੀ ਸੀ ਤੇ ਤਾਂ ਕਰਕੇ ਮੈਂ ਉਸ ਨੂੰ ਵੀਡੀਓ ਬਣਾਉਣ ਦੀ ਇਜਾਜ਼ਤ ਦਿੱਤੀ ਸੀ ਤੇ ਮੈਨੂੰ ਤਾਂ ਕਰਕੇ ਹੀ ਅੱਜ ਇਹ ਸਾਰਾ ਕੁਝ ਝੇਲਣਾ ਪੈ ਰਿਹਾ ਹੈਗਾ। ਸੋ ਇੱਥੇ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਬੰਦੇ ਨੇ ਉਹ ਵੀਡੀਓ ਵਾਇਰਲ ਕੀਤੀ ਹੈ, ਜਿਸ ਨਾਲ Aman Ramgarhia ਦੀ ਉਹ ਵੀਡੀਓ ਬਣੀ ਸੀ, ਦੱਸਿਆ ਜਾ ਰਿਹਾ ਕਿ ਉਹ ਬੰਦਾ ਹੁਣ ਕੈਨੇਡਾ ਚੱਲ ਗਿਆ, ਉੱਥੇ ਜਾ ਕੇ ਉਸਨੇ ਇਹ ਸਾਰੀ ਵੀਡੀਓ ਵਾਇਰਲ ਕੀਤੀ ਸੀ। ਇਸ ਬਾਰੇ ਕਰਨ ਦੱਤਾ ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ ਗੱਲਬਾਤ ਕੀਤੀ ਸੀ। ਸੋ ਉੱਥੇ ਹੀ Golla ਮਿੱਠਾਪੁਰੇ ਤੇ deep randhawa ਦੀਆਂ ਕੁਝ ਕੁ ਸਟੋਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਉਹ ਅਮਨ ਦੀ ਵਾਇਰਲ ਵੀਡੀਓ ਬਾਰੇ ਗੱਲਬਾਤ ਕਰਦੇ ਪਏ ਨੇ, ਜੋ ਸਟੋਰੀਆਂ ਤੁਸੀਂ ਅੱਗੇ ਦੇਖੋਗੇ। ਬਾਕੀ ਆਪਾਂ ਤਾਂ ਇਹੀ ਕਹਿ ਸਕਦੇ ਕਿ ਜੇਕਰ ਤੁਹਾਡੇ ਕੋਲ ਇਦਾਂ ਦੀ ਕਿਸੇ ਦੀ ਵੀਡੀਓ ਆਉਂਦੀ ਹੈ ਤਾਂ ਤੁਸੀਂ ਅੱਗੇ ਨਾ ਸ਼ੇਅਰ ਕਰਿਆ ਕਰੋ ਤੇ ਨਾ ਹੀ ਤੁਸੀਂ ਆਪ ਇਦਾਂ ਦੇ ਮੌਕੇ ਤੇ ਇਦਾਂ ਵੀਡੀਓ ਸ਼ੂਟ ਕਰਿਆ ਕਰੋ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਦੋ ਵੀਡੀਓ ਹੋ ਗਈਆਂ ਵਾਇਰਲ ਤੇ ਛੇ ਵਾਲੇ ਪੈਂਡਿੰਗ ਚ ਹੈ, ਰੰਧਾਵਾ ਹੀ ਦੱਸੂਗਾ ਜਲਦੀ। ਨਾਨ ਸਟਾਪ, ਨਾਨ ਸਟਾਪ। ਉਹ ਦੋ ਹੀ ਵਾਇਰਲ ਹੋਈਆਂ, ਬਾਕੀ ਰੰਧਾਵੇ ਨੂੰ ਸਾਰਾ ਪਤਾ ਹੀ ਹੈ ਤੁਹਾਨੂੰ, ਕਿਉਂਕਿ ਇਹ ਭਰਾ ਇਸ ਲਾਈਨ 'ਚ ਆ, ਇਹਦੇ ਕੋਲ ਪਹਿਲੂ ਪਹੁੰਚ ਜਾਂਦਾ ਸਟਾਕ। ਰੰਧਾਵੇ ਕਦੋਂ ਆਊਗਾ ਮੈਂ?
ਬਟਾਲਿਓ ਆਣੀਆਂ ਬੱਸਾਂ।